Khan Saab ਵੀ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਹਾਂ। Khan Saab, ਅੱਜ ਦੁੱਖ ਦੇ ਮਾਹੌਲ ਦੇ ਵਿੱਚ ਪਹੁੰਚੇ ਹੋ।
ਕੀ ਹੁਣ ਕਹੀਏ ਜੀ, ਜਿਨ੍ਹਾਂ ਦੇ ਤੁਰ ਗਏ ਆ ਉਹਨਾਂ ਨੂੰ ਪਤਾ ਹੁੰਦਾ, ਮਾਂ ਤਾਂ ਮਾਂ ਹੀ ਆ। ਹੁਣ ਦੇਖੇ ਨਹੀਂ ਦੇਖੇ ਨਹੀਂ ਜਾਂਦੇ ਜੀ, ਹਨਾ? ਨਾ ਯੂਵੀ ਭਾ ਦੇਖਿਆ ਜਾਂਦਾ, ਨਾ ਨਵਰਾਜ ਭਾ ਦੇਖਿਆ ਜਾ ਰਿਹਾ। ਤੇ ਹੰਸ ਅੰਕਲ ਵੀ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਨੇ। ਤੇ ਈਵਨ ਕਿ ਅਸੀਂ ਪਹਿਲਾਂ ਇਕੱਠੇ ਹੀ ਸੀਗੇ ਸਵੇਰ ਦੇ, ਅੱਜ ਮੈਂ ਤਾਂ ਹੰਸ ਅੰਕਲ ਇਕੱਠੇ ਹੀ ਸੀਗੇ ਤੇ ਉਹ ਇੱਕਦਮ ਫੋਨ ਆਇਆ ਉਹਨਾਂ ਨੂੰ ਤੇ ਮੈਨੂੰ ਵੀ ਨਹੀਂ ਪਤਾ ਸੀਗਾ। ਤੇ ਫਿਰ ਜਦੋਂ ਮੈਨੂੰ ਵੀ ਪਤਾ ਲੱਗਿਆ ਤੇ ਮੈਂ ਫਿਰ ਆਇਆ ਫਿਰ ਫਟਾਫਟ। ਮੈਨੂੰ ਪਤਾ ਨਹੀਂ ਲੱਗਾ ਵੀ ਗੱਲ ਕੀ ਹੋਈ ਹੈ, ਕੀ ਨਹੀਂ ਹੋਈ। ਪੈਰਾਂ ਥੱਲੇ ਜ਼ਮੀਨ ਨਿਕਲ ਗਈ ਇੱਕਦਮ ਹੀ ਜਦੋਂ ਸੁਣਦੇ ਹਾਂ ਜਦੋਂ।
ਕਿਹਾ ਜਾ ਸੁਣਨ ਚ ਵੀ ਆਇਆ ਵੀ ਕਾਫੀ ਚਿਰ ਦੇ ਬਿਮਾਰ ਚੱਲ ਰਹੇ ਸੀਗੇ ਪਿਛਲੇ ਕੁਝ ਦਿਨਾਂ ਤੋਂ।
ਹਾਂਜੀ। ਤੇ ਬਾਕੀ ਚਲੋ ਅੱਲਾ ਹੁਣ ਇਹਨੂੰ ਸਬਰ ਦੇਵੇ। ਹਾਂਜੀ।
ਕੀ ਕੀ?
ਮਿਲਿਆ। ਬਸ ਕੁਛ ਨਹੀਂ ਕਹਿਣਾ ਕੀ ਹੈ, ਜਿਨ੍ਹਾਂ ਦੇ ਚਲੇ ਜਾਂਦੇ ਉਹਨਾਂ ਕੋਲ ਲਫ਼ਜ਼ ਹੁੰਦੇ ਕਹਿਣ ਨੂੰ ਕੁਛ? ਦੇਖੋ ਤੁਸੀਂ, ਕੁਛ ਵੀ ਨਹੀਂ ਹੁੰਦਾ ਕਹਿਣ ਨੂੰ। ਚੁੱਪ ਸੀਗੇ ਸਾਰੇ, ਚੁੱਪ ਆ, ਉਹੀ ਗੱਲਾਂ ਪੁਰਾਣੀਆਂ ਯਾਦ ਕਰੀ ਜਾਂਦੇ ਆ ਤੇ ਚੁੱਪ ਸੀਗੇ ਤੇ
ਤੁਸੀਂ ਦੇਖੋ, ਦੁੱਖ ਦੀ ਘੜੀ ਦੇ ਵਿੱਚ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਲਗਾਤਾਰ ਪਰਿਵਾਰ ਜਿਹੜਾ ਹੈ ਉਹ ਲਗਾਤਾਰ ਦੁੱਖ ਦੇ ਇਸ ਮਾਹੌਲ ਦੇ ਵਿੱਚ ਪਹੁੰਚ ਰਿਹਾ ਹੈ। ਲਗਾਤਾਰ ਕਈ ਚੀਜ਼ਾਂ ਜਿਹੜੀਆਂ ਨੇ ਉਹ ਪੁੱਛੀਆਂ ਜਾ ਰਹੀਆਂ ਨੇ। ਤਾਂ ਦੁੱਖ ਦੇ ਮਾਹੌਲ ਦੇ ਵਿੱਚ ਲਗਾਤਾਰ ਕਈ ਕਲਾਕਾਰ ਜਿਹੜੇ ਨੇ ਉਹ ਪਹੁੰਚ ਰਹੇ ਨੇ। Khan Saab ਵੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਤਾਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸ਼ਬਦ ਮੇਰੇ ਕੋਲ ਨਹੀਂ ਹੈ ਕਿਸੇ ਵੀ ਤਰੀਕੇ ਦੇ ਕਿ ਕਿਹੜੇ ਸ਼ਬਦ ਜਿਹੜੇ ਨੇ ਉਹ ਮੈਂ ਕਹਿ ਦੇਵਾਂ। ਇਸ ਵਕਤ ਜਦੋਂ ਕਹਿੰਦੇ ਹੰਸਰਾਜ ਹੰਸ ਦੇ ਨਾਲ ਜਦੋਂ ਗੱਲਬਾਤ ਕੀਤੀ ਆ, ਮਿਲੇ, ਤਾਂ ਉਹਨਾਂ ਨੇ ਸਿਰਫ ਇੰਨੀ ਕੀ ਗੱਲ ਕਹੀ ਕਿ ਕਾਫੀ ਵੱਡਾ ਦੁੱਖ ਜਿਹੜਾ ਹੈ ਉਹ ਇਸ ਪਰਿਵਾਰ ਨੂੰ ਮਿਲਿਆ, ਜਿਸ ਉਮਰ ਦੇ ਵਿੱਚ ਉਹਨਾਂ ਨੇ ਪੂਰੇ ਪਰਿਵਾਰ ਨੂੰ ਸਾਂਭਿਆ ਹੋਇਆ ਸੀਗਾ ਤੇ ਅਚਾਨਕ ਹੀ ਜਦੋਂ ਇਸ ਤਰੀਕੇ ਦੇ ਨਾਲ ਦੁੱਖ ਮਿਲਦਾ ਤੇ ਉਹ ਨਾ ਸਹਿਣਯੋਗ ਜਿਹੜਾ ਹੈ ਉਹ ਦੁੱਖ ਹੈ। ਤੇ ਤੁਸੀਂ ਤਸਵੀਰ ਦੇਖੋ, ਲਗਾਤਾਰ ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਨੇ ਉਹ ਪਹੁੰਚ ਰਹੀਆਂ ਨੇ ਤੇ ਉਹਨਾਂ ਵੱਲੋਂ ਹੰਸਰਾਜ ਹੰਸ ਹੋਰਾਂ ਦਾ ਦੁੱਖ ਜਿਹੜਾ ਹੈ ਉਹ ਸਾਂਝਾ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਮੋਹਿਤ ਦੇ ਨਾਲ ਰਾਜੂ ਗੁਪਤਾ, summer news, ਜਲੰਧਰ।